ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਅਸੀਂ ਆਪਣੀ ਰੈਸਪੀ ਪਾਵਾਂਗੇ ਨਿਊਟਰੀ ਨਿਊਟਰੀ ਸੋਇਆਬੀਨ। ਆਹ ਦੇਖੋ, ਅਸੀਂ ਸਭ ਤੋਂ ਪਹਿਲਾਂ ਆਪਣੀ ਨਿਊਟਰੀ ਨੂੰ ਉਬਾਲ ਕੇ ਤੇ ਠੰਡਾ ਕਰਕੇ ਰੱਖ ਲਿੱਤਾ ਹੈ। ਫਿਰ ਅਸੀਂ ਆਪਣਾ ਮਸਾਲਾ ਮਤਲਬ ਗ੍ਰੈਂਡ ਕੀਤਾ ਹੈ, ਲਸਣ, ਅਦਰਕ ਤੇ ਪਿਆਜ਼ ਤੇ ਹਰੀਆਂ ਮਿਰਚਾਂ। ਵੇਖੋ, ਅਸੀਂ ਗ੍ਰੈਂਡ ਕਰਕੇ ਪੂਰੀ ਤਰ੍ਹਾਂ ਰੱਖ ਲਿੱਤੀਆਂ ਹੈ। ਆਪਣੇ ਟਮਾਟਰ ਅਸੀਂ ਗ੍ਰੈਂਡ ਕਰਕੇ ਰੱਖ ਲਿੱਤੇ ਨੇ, ਜਿੰਨੇ ਕਿ ਤੁਸੀਂ ਪਾਣਾ ਚਾਹੋ। ਮੈਂ ਤਾਂ ਸੱਤ ਅੱਠ ਟਮਾਟਰ ਪਾਏ ਆ, ਤੁਹਾਡੀ ਜਿੰਨੀ ਮਰਜ਼ੀ ਤੁਸੀਂ ਉਸੇ ਹਿਸਾਬ ਦੇ ਨਾਲ ਲੋੜ ਅਨੁਸਾਰ ਪਾ ਸਕਦੇ ਹੋ। ਇਹ ਸਾਡਾ ਰਿਹਾ ਹਰਾ ਧਨੀਆ। ਅਸੀਂ ਇਹ ਸਭ ਕੁਝ ਤਿਆਰ ਕਰਕੇ ਰੱਖ ਲਿੱਤਾ ਹੈ ਤੇ ਹੁਣ ਅਸੀਂ ਆਪਣੀ ਵੀਡੀਓ ਸ਼ੁਰੂ ਕਰਾਂਗੇ। ਸੋਇਆਬੀਨ ਦੀ ਸਬਜ਼ੀ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਅਸੀਂ ਇਹਨੂੰ ਤੜਕਾ ਲਗਾਉਂਦੇ ਹਾਂ। ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣਦੀ ਹੈ। ਅਸੀਂ ਥੋੜ੍ਹੀ ਥੋੜ੍ਹੀ ਰਸ ਮਿੱਸੀ ਬਣਾਵਾਂਗੇ ਤਾਂ ਜੋ ਸਾਡੀ ਇਹਦੇ ਨਾਲ ਰੋਟੀ ਵੀ ਖਾਧੀ ਜਾ ਸਕੇ। ਆਓ ਹੁਣ ਅਸੀਂ ਬਣਾਈਏ ਸੋਇਆਬੀਨ ਦੀਆਂ ਵੜੀਆਂ, ਸੋਇਆਬੀਨ ਨਿਊਟਰੀ। ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਇਹ ਗੈਸ ਅਸੀਂ ਲਗਾ ਲਿੱਤੀ। ਫਿਰ ਅਸੀਂ ਰੱਖਾਂਗੇ ਆਪਣੀ ਕੜਾਈ। ਇਹਨੂੰ ਅਸੀਂ ਗਰਮ ਕਰ ਲਾਂਗੇ, ਸਾਫ਼ ਕਰ ਲਾਂਗੇ ਤਾਂ ਜੋ ਸਾਡਾ ਇਹਦੀ ਕੜਾਈ ਵਿੱਚ ਆ ਵੇਖੋ ਪਾਣੀ ਹੁੰਦਾ ਹੈ, ਪਾਣੀ ਨਾ ਰਵੇ। ਇਹਨੂੰ ਚੰਗੀ ਤਰ੍ਹਾਂ ਅਸੀਂ ਸਾਫ਼ ਕਰ ਲਾਂਗੇ। ਹੁਣ ਅਸੀਂ ਪਾਵਾਂਗੇ ਤੇਲ ਲੋੜ ਅਨੁਸਾਰ, ਜਿਹਦੇ ਵਿੱਚ ਸਾਡਾ ਮਸਾਲਾ ਭੁੱਜ ਸਕੇ, ਕਿਉਂਕਿ ਅਸੀਂ ਇਹਦੇ ਵਿੱਚ ਮਸਾਲਾ ਜ਼ਿਆਦਾ ਪਾਇਆ ਹੈ। ਥੋੜਾ ਤੇਲ ਵੀ ਜ਼ਿਆਦਾ ਪਾਵਾਂਗੇ ਤਾਂ ਜੋ ਸਾਡਾ ਮਸਾਲਾ ਚੰਗੀ ਤਰ੍ਹਾਂ ਰਿੱਝ ਸਕੇ। ਤੇਲ ਗਰਮ ਕਰਨਾ ਅਸੀਂ ਧਰ ਦਿੱਤਾ ਹੈ। ਜਦ ਤੱਕ ਸਾਡਾ ਤੇਲ ਗਰਮ ਹੁੰਦਾ ਹੈ, ਤਦ ਤੱਕ ਅਸੀਂ ਕੋਈ ਹੋਰ ਕੰਮ ਕਰਨੇ ਆ। ਤੇਲ ਸਾਡਾ ਸੜ ਚੁੱਕਾ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ ਪਿਆਜ਼, ਲਸਣ, ਅਦਰਕ ਗ੍ਰੈਂਡ ਕੀਤਾ ਹੈ, ਇਹਨਾਂ ਨੂੰ ਪਾਵਾਂਗੇ। ਇਹ ਦੇਖੋ, ਅਸੀਂ ਸਾਰਾ ਪਾ ਲਿੱਤਾ ਮਸਾਲਾ। ਇਹਦੇ ਵਿੱਚ ਮਸਾਲਾ ਖੁੱਲਾ ਪਾਵਾਂਗੇ ਫੇਰ ਹੀ ਵਧੀਆ ਬਣਦੀ ਹੈ, ਨਹੀਂ ਤਾਂ ਚੰਗੀ ਨਹੀਂ ਬਣਦੀ। ਇਹ ਦੇਖੋ, ਇਹਨੂੰ ਚੰਗੀ ਤਰ੍ਹਾਂ ਅਸੀਂ ਹਿਲਾ ਲਾਂਗੇ ਤਾਂ ਜੋ ਸਾਡੇ ਪਿਆਜ਼ ਚੰਗੀ ਤਰ੍ਹਾਂ, ਲਸਣ ਪਿਆਜ਼ ਭੁੱਜ ਸਕਣ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਾਲ, ਜਦ ਤੱਕ ਲਾਲ ਨਹੀਂ ਹੁੰਦਾ ਤਦ ਤੱਕ ਅਸੀਂ ਮਸਾਲਾ ਪੂਰੀ ਤਰ੍ਹਾਂ ਭੁੰਨਣਾ ਹੈ। ਆ ਵੇਖੋ, ਮਸਾਲਾ ਸਾਡਾ ਭੁੱਜ ਚੁੱਕਾ ਹੈ, ਮਸਾਲੇ ਨੇ ਤੇਲ ਛੱਡ ਦਿੱਤਾ ਹੈ। ਅਸੀਂ ਪੂਰੀ ਤਰ੍ਹਾਂ ਚੰਗ ਬਹੁਤਾ ਵੀ ਨਹੀਂ ਲਾਲ ਕਰਨਾ, ਕਿਉਂਕਿ ਹਜੇ ਅਸੀਂ ਟਮਾਟਰ ਪਾ ਕੇ ਵੀ ਭੁੰਨਣਾ ਹੈ। ਵੇਖੋ, ਭੁੱਜ ਚੁੱਕਾ। ਬਹੁਤਾ ਲਾਲ ਕਰਾਂਗੇ ਤੇ ਫਿਰ ਇਹਦਾ ਟੇਸਟ ਬਦਲ ਜਾਏਗਾ, ਸੜਨਾ ਸ਼ੁਰੂ ਹੋ ਜਾਂਦਾ। ਵੇਖੋ, ਕੜਾਈ ਸਾਡੀ ਦੇ ਨਾਲ ਵੇਖੋ ਲੱਗਣਾ ਸ਼ੁਰੂ ਹੋ ਗਿਆ ਮਸਾਲਾ। ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਲੋੜ ਅਨੁਸਾਰ ਨਮਕ। ਆ ਦੇਖੋ, ਜਿੰਨੀ ਕੁ ਜਿੰਨੀ ਕੁ ਸਾਡੀ ਸਬਜ਼ੀ ਉਸੇ ਹੀ ਹਿਸਾਬ ਨਾਲ ਅਸੀਂ ਨਮਕ ਪਾ ਲਾਂਗੇ। ਹਿਸਾਬ ਨਾਲ ਪਾਵਾਂਗੇ ਤਾਂ ਜੋ ਤੇਜ਼ ਨਾ ਹੋ ਜਾਏ। ਫਿਰ ਅਸੀਂ ਪਾਵਾਂਗੇ ਹਲਦੀ ਪਾਊਡਰ।
ਫਿਰ ਅਸੀਂ ਪਾਵਾਂਗੇ ਗਰਮ ਮਸਾਲਾ, ਜੀਰਾ ਪਾਊਡਰ, ਥੋੜੀ ਜਿਹੀ ਅਸੀਂ ਮਿਰਚ ਪਾਵਾਂਗੇ ਕਲਰਫੁਲ। ਇਹਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਲਾਂਗੇ। ਆ ਵੇਖੋ, ਮਸਾਲਾ ਥੱਲੇ ਲੱਗਣ ਲੱਗ ਪਿਆ ਹੈ। ਚੰਗੀ ਤਰ੍ਹਾਂ ਹਿਲਾ ਕੇ ਫਿਰ ਅਸੀਂ ਟਮਾਟਰ ਪਾਵਾਂਗੇ ਆਪਣੇ। ਇਹ ਦੇਖੋ, ਮਸਾਲਾ ਸਾਡਾ ਭੁੱਜ ਚੁੱਕਾ। ਹੁਣ ਅਸੀਂ ਪਾ ਦੇਵਾਂਗੇ ਆਪਣੇ ਗ੍ਰਾਈਂਡ ਕੀਤੇ ਟਮਾਟਰ। ਚੰਗੀ ਤਰ੍ਹਾਂ ਹਿਲਾ ਦਾਂਗੇ ਇਹਨੂੰ, ਤਾਂ ਜੋ ਸਾਡਾ ਇਹ ਵੀ ਮਸਾਲਾ ਤਿਆਰ ਹੋ ਸਕੇ ਤੇ ਸਾਡੀ ਸਬਜ਼ੀ ਬਹੁਤ ਹੀ ਵਧੀਆ ਬਣ ਸਕੇ। ਹੁਣ ਅਸੀਂ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਦੇਖੋ ਕਿੰਨਾ ਬੜਾ ਹੈ, ਦੇਖਣਾ ਕਿੰਨਾ ਥੋੜਾ ਜਾਣਾ। ਅਸੀਂ ਫਿਰ ਵੇਖ ਲੈਨੇ ਮਸਾਲਾ। ਆ ਦੇਖੋ, ਮਸਾਲਾ ਸਾਡਾ ਬਣ ਕੇ ਤਿਆਰ ਹੋ ਚੁੱਕਾ ਹੈ। ਦੇਖੋ ਕਿੰਨਾ ਵਧੀਆ ਕਲਰ ਆਇਆ, ਦੇਖੋ ਬਹੁਤ ਵਧੀਆ ਆਇਆ। ਵੇਖੋ, ਉਹਨੇ ਤੇਲ ਛੱਡ ਦਿੱਤਾ ਮਸਾਲੇ ਨੇ, ਕਿੰਨਾ ਸੋਹਣਾ ਤੇਲ ਛੱਡਿਆ ਹੈ। ਦੇਖੋ ਕਿੰਨਾ ਵਧੀਆ ਬਣ ਚੁੱਕਾ ਹੈ, ਬਿਲਕੁਲ ਤਿਆਰ ਹੋ ਚੁੱਕਾ ਹੈ ਮਸਾਲਾ। ਹੁਣ ਅਸੀਂ ਆਪਣੀ ਨਿਊਟਰੀ ਪਾ ਦਾਂਗੇ, ਸੋਇਆਬੀਨ ਜਿਹੜੀ ਅਸੀਂ ਉਬਾਲ ਕੇ ਰੱਖੀ ਹੈ। ਦੇਖੋ, ਇਹ ਅਸੀਂ ਪਾਤੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਸਾਡੀ ਸਾਰੀ ਸਬਜ਼ੀ 'ਚ ਮਸਾਲਾ ਮਿਕਸ ਹੋ ਸਕੇ। ਇਹ ਦੇਖੋ, ਬਹੁਤ ਵਧੀਆ ਬਣਦੀ ਹੈ, ਬਹੁਤ ਮਜ਼ਾ ਆਉਂਦਾ ਹੈ ਖਾਣ ਦਾ। ਰੋਟੀ ਬਹੁਤ ਸਵਾਦ ਲੱਗਦੀ ਹੈ, ਚਾਹੇ ਤੁਸੀਂ ਬ੍ਰੈਡ ਨਾਲ ਖਾ ਲਓ, ਚਾਹੇ ਤੁਸੀਂ ਕੁਲਚਿਆਂ ਨਾਲ ਖਾ ਲਓ, ਇਹ ਤੁਹਾਡੀ ਮਰਜ਼ੀ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਜੋ ਸਾਡੀ ਨਿਊਟਰੀ ਵੀ ਚੰਗੀ ਤਰ੍ਹਾਂ ਮਸਾਲਾ ਮਿਕਸ ਹੋ ਸਕੇ ਤੇ ਨਾਲੇ ਇਹਦੇ 'ਚ ਜਿੰਨਾ ਪਾਣੀ ਹੈ ਉਹ ਸੁੱਕ ਸਕੇ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦਾਂਗੇ, ਸਾਡੀ ਸਬਜ਼ੀ ਬਣ ਸਕੇ। ਹੁਣ ਅਸੀਂ ਇਹਨੂੰ ਫਿਰ ਦੇਖ ਲਵਾਂਗੇ ਵੀ ਸਾਡੀ ਨਿਊਟਰੀ ਬਣ ਗਈ ਹੈ। ਆਹ ਦੇਖੋ ਜੀ, ਕਿੰਨੀ ਸੋਹਣੀ ਬਣ ਚੁੱਕੀ ਹੈ। ਆਹ ਦੇਖੋ, ਤੇਲ ਘਿਓ ਬਿਲਕੁਲ ਛੱਡ ਦਿੱਤਾ ਇਹਨੇ। ਰਸ ਮਿੱਸੀ ਬਣਾਈ ਹੈ ਕਿਉਂਕਿ ਅਸੀਂ ਰੋਟੀ ਨਾਲ ਤੇ ਕੁਲਚਿਆਂ ਨਾਲ ਖਾ ਸਕਦੇ ਹਾਂ, ਬਿਲਕੁਲ ਸੁੱਕੀ ਨਹੀਂ ਬਣਾਈ। ਦੇਖੋ, ਵਿੱਚ ਵੈਸੇ ਪਾਣੀ ਨਹੀਂ ਹੈਗਾ। ਹੁਣ ਅਸੀਂ ਇਹਦੇ ਵਿੱਚ ਪਾ ਲਵਾਂਗੇ ਆਪਣਾ ਕੱਟਿਆ ਹੋਇਆ ਹਰਿਆ ਧਨੀਆ। ਇਹ ਦੇਖੋ, ਬਹੁਤ ਵਧੀਆ ਲੱਗਦੀ ਹੈ। ਤੁਸੀਂ ਵੀ ਇੱਕ ਵਾਰੀ ਬਣਾਉਣੀ ਹੈ ਤੇ ਖਾਣੀ ਹੈ। ਆ ਦੇਖੋ, ਸਾਡੀ ਨਿਊਟਰੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ ਕਿੰਨੀ ਵਧੀਆ ਬਣੀ ਹੈ। ਦੇਖੋ ਤੁਸੀਂ ਤੁਸੀਂ ਵੀ ਇਸੇ ਤਰੀਕੇ ਬਣਾਉਣੀ ਹੈ, ਬਣਾ ਕੇ ਤੇ ਫਿਰ ਖਾਣੀ ਹੈ, ਤੇ ਤੁਸੀਂ ਦੇਖਣਾ ਵੀ ਤੁਹਾਨੂੰ ਮੇਰੀ ਨਿਊਟਰੀ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ ਤੇ ਤੁਹਾਨੂੰ ਬਣੀ ਹੋਈ ਨਿਊਟਰੀ ਦਾ ਟੇਸਟ ਕੀ ਆਇਆ। ਤੁਸੀਂ ਵੀ ਇਸੇ ਤਰੀਕੇ ਬਣਾਓਗੇ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ। ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮੇਰੀ ਫੈਮਿਲੀ, ਮੇਰਾ ਨਵਾਂ ਨਵਾਂ ਚੈਨਲ ਹੈ, ਮੈਂ ਗਰੋ ਕਰਨਾ ਚਾਹੁੰਦੀ ਹਾਂ। ਤੁਸੀਂ ਮੇਰੀ ਪੂਰੀ ਵੀਡੀਓ ਵੇਖਿਆ ਕਰੋ ਤਾਂ ਜੋ ਮੈਂ ਵੀ ਅੱਗੇ YouTube ਤੱਕ ਪਹੁੰਚ ਸਕਾਂ। Bye YouTube family, bye.